ਕਿ London Drug 'ਤੇ ਕਾਫੀ ਵੱਡਾ ਸਾਈਬਰ ਅਟੈਕ ਹੋਇਆ ਹੋਊਗਾ, ਜਿਹੜਾ ਸੱਤ ਦਿਨ London Drug ਬੰਦ ਰਿਹਾ ਆ। So that mean there is need for cyber insurance in the industry. Small size business ਹੈਗੇ ਆ, ਉਹਨਾਂ ਕੋਲ ਇੰਨਾ ਹਾਈ ਟੈਕ I T system ਨਹੀਂ ਹੈਗਾ ਕਿ ਉਹ ਇੱਦਾਂ ਦੇ ਥ੍ਰੈਟ ਜਿਹੜੇ ਹੈਗੇ ਆ ਉਹਨਾਂ ਨੂੰ ਬਲੌਕ ਕਰ ਸਕਣ। ਤੁਹਾਡਾ ਰਿਸਟ੍ਰਿਕਸ਼ਨ ਬਲੌਕ ਕਰ ਦਿੰਦੇ ਆ, ਤੁਸੀਂ ਆਪਣੇ ਹੀ ਕੰਪਿਊਟਰ ਨੂੰ ਐਕਸੈਸ ਨਹੀਂ ਕਰ ਸਕਦੇ, ਉਹ ਸਾਰਾ ਕੁਛ ਉਹਨਾਂ ਦੇ ਕੋਲ ਹੈ।
ਬਹੁਤ ਬਹੁਤ ਸਵਾਗਤ ਹੈ ਜੀ। ਤੇ ਜਦੋਂ ਸਾਈਬਰ ਸੁਰੱਖਿਆ ਦੀ ਗੱਲਬਾਤ ਆਉਂਦੀ ਹੈ, ਇੰਸ਼ੋਰੈਂਸ ਦੀ ਗੱਲਬਾਤ ਆਉਂਦੀ ਹੈ, ਤੇ ਕਿੰਨਾ ਕੁ ਜ਼ਰੂਰੀ ਹੈ?
ਸੋ ਸਾਈਬਰ ਬਹੁਤ top of the line topic ਬਣਿਆ ਹੋਇਆ ਲਾਸਟ ਆਪਣੇ ਸਪੈਸ਼ਲੀ ਹੁਣ ਲਾਸਟ ਵੀਕ ਦੇ ਵਿੱਚ, ਕਿਉਂਕਿ London Drug 'ਤੇ ਕਾਫੀ ਵੱਡਾ ਸਾਈਬਰ ਅਟੈਕ ਹੋਇਆ ਹੋਊਗਾ, ਜਿਹੜਾ ਸੱਤ ਦਿਨ London Drug ਬੰਦ ਰਿਹਾ ਆ। So that mean there is need for cyber insurance in the industry, because ਆਪਣਾ ਲਾਈਫ ਸਟਾਈਲ ਚੇਂਜ ਹੋ ਰਿਹਾ ਆ, ਆਪਣੇ ਨੀਡਸ ਚੇਂਜ ਹੋ ਰਹੇ ਆ। ਆਪਾਂ ਕਿਸ ਹਿਸਾਬ ਨਾਲ ਬਿਜ਼ਨਸ ਅੱਗੇ ਕਰਦੇ ਸੀਗੇ, ਹੁਣ ਕਿਸ ਹਿਸਾਬ ਨਾਲ ਆਪਾਂ ਬਿਜ਼ਨਸ ਕਰਦੇ ਹੈਗੇ ਆ। ਈਵਨ ਦੋ ਪਰਸਨਲ ਦੇ ਵਿੱਚ ਵੀ, ਆਪਣੇ ਹੋਮ ਇੰਸ਼ੋਰੈਂਸ ਦੇ ਵਿੱਚ ਆਪਣੀਆਂ ਪਰਸਨਲ ਆਪਾਂ ਆਈਟਮਸ ਕਿੱਦਾਂ ਸੇਵ ਕਰਦੇ ਆ, ਕਿੱਥੇ ਸਿਕਿਉਰਡ ਹੈਗੀਆਂ, ਉਹ ਸਾਰੀਆਂ ਇਲੈਕਟ੍ਰੋਨਿਕਲੀ ਸਾਰੇ ਸਾਰੇ ਪਾਸੇ ਇਨਵੋਲਵ ਹੈਗੀਆਂ। ਸੋ ਉਹਦੇ ਲਈ ਮੈਨੂੰ ਲੱਗਦਾ ਜਿਹੜੀ ਸਾਈਬਰ ਹੈ ਉਹਨੂੰ ਆਪਾਂ ਇੰਨੀ ਇੰਪੋਰਟੈਂਸ ਨਹੀਂ ਦੇ ਰਹੇ, ਸਪੈਸ਼ਲੀ ਰਾਈਟ now, ਜਿੰਨਾ ਉਹਦਾ ਰਿਸਕ ਹੈਗਾ ਆ। ਸੋ ਅਸੀਂ ਤਾਂ ਹੀ ਇਹ ਟੋਪਿਕ ਬਾਰ-ਬਾਰ ਲਿਆ ਰਹੇ ਹਾਂ, because then aware ਹੋਣ ਸਾਰੇ ਸਾਡੇ ਸਰੋਤੇ ਕਿ ਬਾਹਰ ਜਿਹੜਾ ਰਿਸਕ ਹੈਗਾ ਆ ਉਹ ਬਹੁਤ ਜ਼ਿਆਦਾ ਆ ਜਿਹੜਾ ਆਪਾਂ ਸੋਚ ਰਹੇ ਹੈਗੇ ਆ। ਹੁਣ ਜਿੱਦਾਂ ਆਪਣੇ ਗੱਲ ਕੀਤੀ ਆ London Drug the, it's a big franchise, so big company ਜੇ ਉਹਨਾਂ ਦੇ ਹੋ ਸਕਦਾ ਆ, ਆਪਣਾ ਜਿਹੜੇ ਸਮੋਲ ਹੈਗੇ ਉਹ ਐਕਚੁਅਲੀ ਮੋਰ ਰਿਸਕ 'ਤੇ ਹੈ, ਕਿਉਂਕਿ ਵੱਡੀਆਂ ਕੰਪਨੀਆਂ ਕੋਲ ਜ਼ਿਆਦਾ ਰਿਸੋਰਸਸ ਹੁੰਦੇ ਆ ਪ੍ਰੋਟੈਕਟ them, right? ਜਿਹੜੇ ਮੀਡੀਅਮ ਸਾਈਜ਼ ਬਿਜ਼ਨਸ ਹੈਗੇ ਆ, ਸਮੋਲ ਸਾਈਜ਼ ਬਿਜ਼ਨਸ ਹੈਗੇ ਆ, ਉਹਨਾਂ ਕੋਲ ਇੰਨਾ ਹਾਈ ਟੈਕ I T system ਨਹੀਂ ਹੈਗਾ ਕਿ ਉਹ ਇੱਦਾਂ ਦੇ ਥ੍ਰੈਟ ਜਿਹੜੇ ਹੈਗੇ ਆ ਉਹਨਾਂ ਨੂੰ ਬਲੌਕ ਕਰ ਸਕਣ। ਸੋ ਮੋਸਟਲੀ ਜਿਹੜੇ ਆ ਇਹ this is the big one, London Drug, ਜਿਹੜਾ ਵੱਡੇ ਲੈਵਲ 'ਤੇ ਅਟੈਕ ਹੋਇਆ ਆ, ਪਰ ਜਿਹੜੇ ਮੀਡੀਅਮ ਸਾਈਜ਼ ਦੇ ਬਿਜ਼ਨਸ ਹੈਗੇ ਆ ਉਹਨਾਂ 'ਤੇ ਜ਼ਿਆਦਾ ਅਟੈਕ ਹੋ ਰਿਹਾ ਹੋਣ ਦੇ ਚਾਂਸਸ ਵੀ ਆ। ਸਮੋਲ ਸਮੋਲ ਕੰਪਨੀਆਂ, for example doctors, one of the targeted, because ਉਹਨਾਂ ਕੋਲ ਵੈਰੀ ਸੈਂਸਿਟਿਵ ਇਨਫੋਰਮੇਸ਼ਨ ਹੈ, ਪਰ I T ਦਾ ਉਹਨਾਂ ਕੋਲ ਜਿਹੜੀ ਹੈਗੀ ਆ ਸਿਸਟਮ ਹੈ ਉਹ ਬਹੁਤ ਬੇਸਿਕ ਹੁੰਦਾ ਆ। ਸੋ ਜਿਹੜਾ ਕਿਹੜੇ ਟਾਈਪ ਦਾ ਅਟੈਕ ਜ਼ਿਆਦਾ ਹੁੰਦੇ ਆ ਉਹ ਵੀ ਆਪਾਂ ਨੂੰ ਕੰਸੀਡਰ ਕਰਨਾ ਚਾਹੀਦਾ। ਮੋਸਟਲੀ ਜਿਹੜੇ ਹੁਣ ਰੀਸੈਂਟਲੀ ਸਾਡੇ ਕੋਲ ਆਏ ਹੈਗੇ ਆ ਕਲੇਮਸ ਜਿਹੜੇ ਸੁਣਨ ਦੇ ਵਿੱਚ ਜਾਂ ਸਾਡੇ ਕੋਲ ਆਏ ਹੈਗੇ ਆ, ਉਹ ਜ਼ਿਆਦਾ ਰੈਂਸਮਵੇਅਰ ਦੇ ਆ। ਸੋ ਰੈਂਸਮਵੇਅਰ ਕੀ ਆ? ਰੈਂਸਮਵੇਅਰ ਉਹ ਤੁਹਾਡਾ ਸਿਸਟਮ ਬਲੌਕ ਕਰ ਦਿੰਦੇ ਆ, ਸਾਰੀ ਇਨਫੋਰਮੇਸ਼ਨ ਉਹ ਆਪਣੇ ਆਪ ਕੋਲ ਲੈ ਲੈਂਦੇ ਆ, ਸੋ ਤੁਹਾਡਾ ਰਿਸਟ੍ਰਿਕਸ਼ਨ ਬਲੌਕ ਕਰ ਦਿੰਦੇ ਆ, ਤੁਸੀਂ ਆਪਣੇ ਹੀ ਕੰਪਿਊਟਰ ਨੂੰ ਐਕਸੈਸ ਨਹੀਂ ਕਰ ਸਕਦੇ, ਉਹ ਸਾਰਾ ਕੁਛ ਉਹਨਾਂ ਦੇ ਕੋਲ ਲੈ ਲਿਆ, ਉਹਨਾਂ ਨੇ ਸਾਰਾ ਕੁਛ ਆਪਣੇ ਕੰਟਰੋਲ 'ਚ ਕਰ ਲਿਆ। ਸਿਸਟਮ ਦੇ ਵਿੱਚ ਇੱਕ ਚੀਜ਼ ਹੀ ਆਉਂਦੀ ਹੈ, Ransom ਲਿਖ ਕੇ pay us this much amount to recover your data. So most of the time, most in companies end up paying too because they cannot afford, let's say doctor ਹੈਗੇ ਆ ਜਾਂ lawyers ਹੈਗੇ ਆ, they cannot afford other customers' data breached. So sometimes they don't even disclose because it's a very um, broad um, topic and very sensitive topic. So ਉਸ ਕਰਕੇ ਉਹ ਚੁੱਪ ਚਪੀਤੇ ਪੇ ਵੀ ਕਰ ਦਿੰਦੇ ਆ because that's what they they can do. So maybe ਪੰਦਰਾਂ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ, ਲੱਖ, whatever, depending ਕਿੰਨਾ ਅੰਦਰ ਡਾਟਾ ਹੈਗਾ ਆ। ਸੋ ਉਹਨਾਂ ਕੋਲ ਉਸ ਵੇਲੇ ਆਪਸ਼ਨ ਨਹੀਂ ਹੈਗੀ। ਪਰ ਇਹਨਾਂ ਜੇ ਤੁਸੀਂ Cyber Insurance ਲੈਂਦੇ ਆ, ਇਹ ਸਾਰੀਆਂ ਜਿਹੜੀਆਂ ਪ੍ਰੋਬਲਮ ਹੈ ਉਹਨੂੰ ਆਪਾਂ ਸੋਲਵ ਕਰ ਸਕਦੇ ਹਾਂ ਇੱਕ ਛੋਟੀ ਜਿਹੀ ਕਵਰੇਜ।
ਨਹੀਂ, ਹੈਲਪਫੁਲ ਕਿੱਦਾਂ ਹੁੰਦਾ ਜੀ Cyber Insurance ਜੇ ਕਿਸੇ ਨੇ ਲਿਆ ਤੇ ਸਾਈਬਰ ਅਟੈਕ ਹੋ ਗਿਆ?
ਹਾਂਜੀ, so that's a that's a very good question. Next one. ਜਾਂ ਹੁਣ ਏਸੀ ਆਹੀ ਕਲੇਮ ਹੋਇਆ ਆਪਣਾ, ਰਾਈਟ? ਹੁਣ ਇਹਦੇ ਵਿੱਚ ਇੰਸ਼ੋਰੈਂਸ ਕੰਪਨੀ ਨੇ ਕੀ ਕਰਨਾ? ਹੁਣ ਉਹਨਾਂ ਨੇ ਉਸ ਉਸ ਪਾਸੇ ਤੋਂ ਜੇ ਤਾਂ ਵੈਸੇ ਤੁਸੀਂ ਸਤਾਰਾਂ ਹਜ਼ਾਰ ਪੇ ਕੀਤਾ ਕਰ ਦਿੱਤਾ ਇੰਸ਼ੋਰੈਂਸ ਕੰਪਨੀ ਉਹ ਜਿਹੜਾ ਤੁਸੀਂ ਹੈਗਾ, ਤੁਹਾਨੂੰ ਇੰਸ਼ੋਰੈਂਸ ਕੰਪਨੀ ਤੁਹਾਨੂੰ ਸਤਾਰਾਂ ਹਜ਼ਾਰ ਰੀਇੰਬਰਸ ਕਰੂਗੀ, ਠੀਕ ਹੈ? ਜੇ ਨਹੀਂ ਤਾਂ ਉਹਨਾਂ ਦੀ ਆਪਣੀ ਫੋਰੈਂਸਿਕ ਟੀਮ ਹੁੰਦੀ ਆ ਜਿਹੜਾ ਉਹ ਇਨਵੈਸਟੀਗੇਟ ਕਰਦੇ ਤੁਹਾਡੇ ਲਈ। ਉਹ ਕਰਦੇ ਆ ਵੀ ਕਿੱਥੇ ਹੈਗਾ, ਕੌਣ ਹੈਗਾ ਆ, ਕੀ ਉਹਨਾਂ ਦਾ ਹੈਗਾ, how they can recover. And let's say ਜੇ ਤੁਸੀਂ ਨਹੀਂ ਵੀ, ਲੈਟਸ ਸੇ ਨਹੀਂ ਦਿੱਤਾ, ਸੋ ਉਸ ਇੱਦਾਂ ਕਰ ਦਿੰਦੇ, ਉਹ ਕੰਪਿਊਟਰ ਦਾ ਸਾਰਾ ਬੈਕਅਪ ਜਿਹੜਾ ਡਾਟਾ ਹੈਗਾ ਆ ਉਹਨੂੰ ਦੁਬਾਰਾ ਲੈਣ ਲਈ ਜਿੰਨੇ ਤੁਹਾਡੇ ਐਕਸਪੈਂਸ ਲੱਗੇ ਹੈਗੇ ਆ, ਜਿੰਨਾ ਤੁਹਾਡਾ ਖਰਚਾ ਹੋਇਆ ਹੈਗਾ, ਉਹ ਤੁਹਾਨੂੰ ਪੈ ਪੇ ਕਰਦੇ ਆ। ਸੋ ਇਸ ਲਈ ਉਹ ਇਹ ਤੁਹਾਡੇ ਜਿਹੜੇ ਐਕਸਟਰਾ ਐਕਸਪੈਂਸਸ ਲੱਗੇ ਆ ਜਾਂ ਤੁਹਾਡੀ ਬਿਜ਼ਨਸ ਇੰਟਰਪਸ਼ਨ ਹੋਈ, ਉਹ ਸਾਰਾ ਕੁਛ ਉਹ ਉਹਦੇ ਵਿੱਚ ਕਵਰ ਹੁੰਦਾ ਹੈ।
ਤੇ ਜੇਕਰ ਕੋਈ ਥਰਡ ਪਾਰਟੀ ਦੀ ਸਹਾਇਤਾ ਲੈਂਦਾ ਸਾਈਬਰ ਅਟੈਕ ਤੇ, ਤਾਂ ਉਹਦਾ ਵੀ ਕੋਈ ਨਾ ਕੋਈ ਬੈਨੀਫੀਸ਼ੀਅਰੀ ਹੁੰਦਾ ਇੰਸ਼ੋਰੈਂਸ ਉਹਦੇ ਲਈ?
ਡੈਫੀਨਿਟਲੀ, ਜਿੱਥੇ ਜਿੱਥੇ ਵੀ ਜਿਹੜੀ ਜਿਹੜੀ ਸਰਵਿਸ ਤੁਹਾਨੂੰ ਲੈਣੀ ਪਈ ਹੈਗੀ ਆ ਸਾਈਬਰ ਨੂੰ, ਸਾਈਬਰ ਅਟੈਕ ਨੂੰ ਦੀ ਮੋਡੀਫਿਕੇਸ਼ਨ ਲਈ ਜਾਂ ਕੋਈ ਉਹਦੇ 'ਤੇ ਚੇਂਜ ਕਰਨ ਲਈ, ਉਹ ਸਾਰੇ ਦੀ ਕਵਰ ਹੋਣ, ਸਾਰੀਆਂ ਚੀਜ਼ਾਂ ਉਹਦੇ ਵਿੱਚ ਕਵਰ ਹੋਣਗੀਆਂ।
ਤੇ ਜੇਕਰ ਕੋਈ ਆਫਿਸ ਦਾ ਵਰਕਰ ਆ, personal use work from home ਕਰਦਾ, ਤਾਂ ਉਹਦੇ ਲਈ ਵੀ ਇਹ ਬੈਨੀਫਿਟ ਹੁੰਦਾ?
ਜੀ, Definitely, yeah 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 So ਇਹਦੇ 'ਚ ਇੱਕ ਹੋਰ ਆਪਸ਼ਨ ਹੈਗਾ, ਜੇ ਇੰਪਲੋਈ ਹੀ ਕੁਛ ਬਰੀਚ ਕਰ ਲੈਂਦਾ, let's say another type of ਇਹ ਹੈਗਾ ਆ। ਸੋ ਕੀ ਕਰਦੇ ਆ, ਉਹ ਕੋਈ ਅਟੈਚਮੈਂਟ ਭੇਜਦੇ ਲੈਟਸ ਸੇ ਈਮੇਲ ਦੇ ਵਿੱਚ ਜਾਂ ਕੋਈ ਕਿਸੇ ਵੀ ਵੇ ਦੇ ਨਾਲ। ਸੋ ਉਹ ਆਪਾਂ ਈਮੇਲ ਖੋਲ੍ਹ ਲਈ, ਰਾਈਟ? ਈਮੇਲ ਖੋਲ੍ਹ ਕੇ ਇੰਪਲੋਈ ਨੇ ਐਕਸੀਡੈਂਟਲੀ ਔਰ ਈਮੇਲ ਖੋਲ੍ਹ ਲਈ, ਕਲਿੱਕ ਕਰ ਲਿਆ। ਸੋ ਹੁਣ ਉਹ ਸਾਰਾ ਤੁਹਾਡਾ ਜਿਹੜਾ ਐਕਸੈਸ ਆ ਉਹ ਲੈ ਸਕਦੇ ਆ, ਉਹ ਉਹਨਾਂ ਦੇ ਕੋਲ ਚਲਾ ਗਿਆ, ਰਾਈਟ? ਸੋ ਇਹ ਵੀ ਅਮ, ਇੱਕ ਅਨਦਰ ਹੈਗੀ ਆ, ਜਦੋਂ ਆਪਾਂ EMPLOYEES hire ਕਰਦੇ ਆ ਜਾਂ EMPLOYEES ਨੂੰ ਟ੍ਰੇਨਿੰਗ ਦਿੰਦੇ ਆ, ਉਹਨਾਂ ਨੂੰ ਆਪਾਂ ਨੂੰ ਦੱਸਣਾ ਚਾਹੀਦਾ ਵੀ EMPLOYEES ਨੂੰ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸੇਫਲੀ ਤੁਸੀਂ ਓਪਨ ਕਰ ਸਕਦੇ ਆ, ਕਿਹੜੀਆਂ ਕਿਹੜੀਆਂ ਚੀਜ਼ਾਂ ਆ ਜਿਹਦੇ ਲਈ ਤੁਸੀਂ ਮੈਨੇਜਮੈਂਟ ਜਾਂ ਹੋਰ ਕਿਸੇ ਬੰਦੇ ਨਾਲ ਕੰਸਲਟ ਕਰਕੇ ਹੀ ਤੁਸੀਂ ਉਹ ਅਟੈਚਮੈਂਟਸ ਖੋਲ੍ਹਣੀਆਂ ਹੈਗੀਆਂ। ਮੋਸਟ ਆਫ the time ਇਹ ਮੈਟਰ ਇਹ ਹੁੰਦਾ, ਉਹ ਕੋਈ ਈਮੇਲ ਭੇਜਦੇ ਆ ਜਿੱਥੇ EMPLOYEE click ਕਰ ਦਿੰਦਾ, then they block their system and then ਉਹ ਆਪ- ਉਹਨਾਂ ਕੋਲ ਸਾਰਾ ਐਕਸੈਸ ਆ ਜਾਂਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।